ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅਰਦਾਸ ਦੇ ਵਿੱਚੋਂ ਜੋ ਅਸੀਂ ਰੋਜ਼ ਹੀ ਕਰਦੇ ਹਾਂ ਵਾਹਿਗੁਰੂ ਅੱਗੇ, ਕੁਝ ਅੰਸ਼ ਆਪ ਜੀ ਦੇ ਨਾਲ ਸਾਂਝੇ ਕਰਨੇ ਚਾਹਾਂਗੇ। ਵਿਸਾਹ ਦਾਨ, ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਇਸ ਕਿਤਾਬ ਦੇ ਵਿੱਚ, ਜਿਸ ਵਿੱਚ ਉਹਨਾਂ ਨੇ ਅਰਦਾਸ ਦੀ ਵਿਆਖਿਆ ਕੀਤੀ ਹੈ, ਉਹ ਲਿਖਦੇ ਹਨ, ਵਿਸਾਹ ਨੂੰ ਸੂਫੀ ਇਸਤਲਾਹ ਵਿੱਚ ਈਮਾਨ ਕਹਿੰਦੇ ਹਨ। ਇਹ ਇੱਕ ਅਕਾਲ ਪੁਰਖ ਦੀ ਕਰਤਾਰਤਾ, ਪ੍ਰਤਪਾਲਕਾ ਤੇ ਸਦ ਕਿਰਪਾਲਤਾ ਦਾ ਮੁਖੋਂ ਇਤਰਾਫ ਤੇ ਦਿਲੋਂ ਤਸਦੀਕ ਕਰਦਾ ਹੈ। ਸੱਚੇ ਦਿਲੋਂ ਮਾਲਕ ਦੇ ਪਿਆਰ ਵਿੱਚ ਭਿੱਜਣਾ ਇਸ ਦੀ ਪਹਿਲੀ ਸ਼ਰਤ ਹੈ। ਪਿਆਰ ਵਿੱਚ ਭਿੱਜਣ ਵਾਲਾ ਸਹਿਵਨ ਹੀ ਆਪਣੇ ਮਹਿਬੂਬ ਦਾ ਜ਼ਿਕਰ ਕਰਦਾ ਹੈ। ਇਸੇ ਨੂੰ ਸਿਮਰਨ ਕਹਿੰਦੇ ਹਨ। ਵਿਸਾਹ ਵਾਲਾ ਸਿਮਰਨ ਵਿੱਚ ਜਿਉਂਦਾ ਹੈ। ਕੋਈ ਅਜਮਾਇਸ਼ ਆ ਬਣੇ ਤਾਂ ਡੋਲਦਾ ਨਹੀਂ। ਮਾਲਕ ਦੀ ਮਿਹਰ ਜਾਣ ਉਸ ਨੂੰ ਖਿੜੇ ਮੱਥੇ ਕਬੂਲਦਾ ਹੈ। ਜਾਨ ਦੇ ਦਿੰਦਾ ਹੈ, ਈਮਾਨ ਨਹੀਂ ਦਿੰਦਾ। ਸ਼ਹੀਦੀ ਰਾਹੀਂ ਆਪਣੇ ਵਿਸਾਹ ਦੀ ਸ਼ਹਾਦਤ ਗਵਾਹੀ ਦਿੰਦਾ ਹੈ। ਵਿਸਾਹ ਕੋਈ ਅੱਧਾ ਅਧੂਰਾ ਵਿਸ਼ਵਾਸ ਨਹੀਂ ਹੁੰਦਾ, ਨਾ ਕੋਈ ਕੱਚਾ ਪਿੱਲਾ ਯਕੀਨ। ਇਹ ਤਾਂ ਮੁਕੰਮਲ ਸੰਦੇਹਹੀਨ ਵਿਸ਼ਵਾਸ ਹੁੰਦਾ ਹੈ। ਇਸ ਦਾ ਸੰਬੰਧ ਸੰਸਾਰ ਨਾਲ ਨਹੀਂ, ਪੁਰਖ ਨਾਲ ਹੁੰਦਾ ਹੈ। ਪੁਰਖ ਦੀ ਵਿਸ਼ਵਾਸਨੀਅਤਾ ਹੀ ਇਸ ਦਾ ਆਧਾਰ ਹੁੰਦਾ ਹੈ। ਯਕੀਨ ਬੱਝੇ ਤਾਂ ਹੀ ਵਿਸਾਹ ਹੁੰਦਾ ਹੈ। ਸਿੱਖ ਵਿਚਾਰਧਾਰਾ ਵਿੱਚ ਸਭ ਤੋਂ ਵੱਡਾ ਵਿਸਾਹ ਵਾਹਿਗੁਰੂ ਦਾ ਵਿਸਾਹ ਹੈ। ਕੇਵਲ ਇਹੋ ਇੱਕ ਵਿਸਾਹ ਹੈ ਜੋ ਸਭਨਾਂ ਦਾ ਵਿਸਾਹ ਹੈ। ਇਹ ਇੱਕ ਪਾਸੇ ਸਾਡੀ ਆਸਤਕਤਾ ਦੀ ਸਾਖੀ ਦਿੰਦਾ ਹੈ ਤਾਂ ਦੂਜੇ ਪਾਸੇ ਵਾਹਿਗੁਰੂ ਦੀ ਹਾਜ਼ਰ ਨਾਜ਼ਰਤਾ ਤੇ ਅੰਗ ਸੰਗਤਾ ਦੀ। ਇਹ ਪੂਰਾ ਚੈਪਟਰ ਤੁਸੀਂ ਸਾਡੇ ਵੀਡੀਓ ਸੈਕਸ਼ਨ ਵਿੱਚ ਜਾ ਕੇ ਸੁਣ ਸਕਦੇ ਹੋ, ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।